ਫਗਵਾੜਾ ਦੇ ਵਿੱਚ ਕੱਲ ਰਾਤ ਹੋਏ ਘਟਨਾ ਤੋਂ ਬਾਅਦ ਜਿਹੜਾ ਆ ਅੱਜ ਫਗਵਾੜਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ ਬਾਜ਼ਾਰ ਜਿਹੜਾ ਗਊਸ਼ਾਲਾ ਬਾਜ਼ਾਰ ਆ ਬੰਸਾਲਾ ਬਾਜ਼ਾਰ ਆ ਉਹ ਬਾਜ਼ਾਰ ਬੰਦ ਹੈ ਅਸੀਂ ਇਸ ਵਕਤ ਉਸੇ ਬਾਜ਼ਾਰ ਦੇ ਨੇੜੇ ਹਾਂ ਮੇਰੇ ਮਗਰ ਤੁਸੀਂ ਦੇਖ ਸਕਦੇ ਆ ਜਿਹੜਾ ਧਰਨਾ ਪ੍ਰਦਰਸ਼ਨ ਹਲੇ ਵੀ ਚੱਲ ਰਿਹਾ ਹੈ ਇੱਥੇ ਹੁਣ ਡੀਆਈਜੀ ਜਲੰਧਰ ਨੇ ਨਵੀਨ ਸਿੰਘਲਾ ਹੁਣੇ ਪਹੁੰਚੇ ਸੀ ਐਸਐਸਪੀ ਕਪੂਰਥਲਾ ਉਹ ਵੀ ਪਹੁੰਚੇ ਸੀਗੇ ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਆ ਭਰੋਸਾ ਵੀ ਦਿੱਤਾ ਗਿਆ ਹੈ ਕੇ ਜਲਦ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਜਿਨ੍ਹਾਂ ਦਾ ਕਹਿਣਾ ਸੀਗਾ ਕਿ ਦੋ ਦੋਸ਼ੀ ਜਿਹੜੇ ਇਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤਾ ਗਿਆ ਐ ਐਫ ਆਰ ਜਿਹੜੀ ਦਰਜ ਕਰ ਲਈ ਗਈ ਐ ਪਰ ਪ੍ਰਦਰਸ਼ਨਕਾਰੀਆਂ ਨੇ ਹਲੇ ਇਹ ਹੀ ਗੱਲ ਕਹੀ ਹੈ ਕਿ ਜਦੋਂ ਤੱਕ ਮੇਨ ਦੋਸ਼ੀ ਜਿਹੜਾ ਹੈ ਸਾਰੇ ਦੋਸ਼ੀ ਗ੍ਰਫਤਾਰ ਨਹੀਂ ਹੁੰਦੇ ਉਦੋਂ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ ਆ ਤੁਹਾਡੇ ਨਾਲ ਵੀ ਸੰਜੀਗਰਾਨ ਨੇ ਗੱਲਬਾਤ ਕੀ ਕੁਝ ਕਹਿ ਰਿਹਾ ਹੈ ਡੀਆਈਐ ਜਲੰਧਰ ਦੇ ਨਵੀਨ ਸਿੰਘ ਸਾਰੇ ਸਹਿਮਤੀ ਨਾਲ ਜੀ ਸਾਰੇ ਬੈਠੇ ਆ ਹਲੇ ਜਿੰਨਾ ਜੇ ਬੈਠੂਗੇ ਅਸੀਂ ਉਹਦੇ ਨਾਲ ਬੈਠੇ ਜੀ ਇਹ ਨਹੀਂ ਸਾਡੇ ਸਵੈਸਥਾ ਦੀ ਗੱਲਬਾਤ ਡੀਆਈਐ ਸਭ ਨੇ ਉਹ ਹੀ ਹੈ ਫਾਇਦਾ ਜੀ ਹੋ ਗਈ ਉਹਦੀ ਆਰਐਮਏ ਤੇ ਦੂਜਾ 307 ਜਾਲਾ ਲਾ ਕੇ ਉਹਨਾਂ ਨੇ ਇਹ ਪੀਓ ਜੀਐਫਆਰ ਭੇਜੀ ਸੀ ਸਾਨੂੰ ਬਾਕੀ ਸਾਡੀ ਆਹੀ ਜਲਦੀ ਜਲਦੀ ਬੰਦਾ ਰਿਐਕਟ ਕਰੋ ਉੰਨੇ ਸ਼ਾਮ ਤੱਕ ਬੰਦੇ ਰਹੇ ਜਦੋਂ ਹੋ ਜੂਗਾ ਤੇ ਵਧੀਆ ਗੱਲ ਹੈ ਕੋਈ ਅਸੀਂ ਕਿਹੜਾ ਕਹਿੰਦੇ ਬਿਨਾਂ ਹੋ ਰਹੇ ਪ੍ਰਧਾਨ ਜੀ ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਨੇ ਇਹ ਨਹੀਂ ਹੱਲੇ ਦੇਖਾਂਗੇ ਉਹ ਸਾਰੇ ਆਪਣੇ ਦੁਕਾਨਾਂ ਬੰਦਾਂ ਰਾਤ ਦਾ ਬਾਕੀਆ ਹੈਗਾ ਤੇ ਉਹਨਾਂ ਬਾਅਦ ਸਵੇਰ ਦੀ ਦੇਖ ਆਪ ਬੰਦ ਨੇ ਦੁਕਾਨਾਂ ਖੁੱਲੂਗੀਆਂ ਤੇ ਉਹਦੇ ਵਿੱਚੋਂ ਦੇਖ ਲਈਏ ਤਾਂ ਉਹਨੂੰ ਸ਼ਾਮ ਤੱਕ ਦਾ ਸਮੇਂ ਦੇਖੀਂ ਤਦ ਤੱਕ ਨਾ ਨਾ ਕਰੇ ਕਿ ਕਿੰਨਾ ਨਹੀਂ ਅਸੀਂ ਬੈਠੇ ਹਾਂ ਸਾਡੇ ਭਰਾਵਾਂ ਦੀ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ ਰੋਜ਼ ਰੋਜ਼ ਸ਼ੁਰੂ ਕਰੋ ਗੈਂਗਸਟਰ ਆਉਂਦੇ ਨੇ ਆਪਣਾ ਕਾਂਡ ਕਰਕੇ ਆ ਆਦਮੀਆਂ ਕਤਲ ਕਰਕੇ ਚਲੇ ਜਾਂਦੇ ਨੇ ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ ਇਹ ਵੀ ਪਤਾ ਸੀ ਬੰਦਾ ਕਿਹੜਾ ਵਾ ਕਿਦੋਂ ਵੈਪਨ ਹੈ ਕਿ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਦਾਂ ਉਹਨੇ ਕਤਲ ਕਰਨਾ ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ ਉਹਦਾ ਨਤੀਜਾ ਦੇਖਣ ਨੂੰ ਮਿਲਿਆ ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜੌਦੀ ਪਾਉ ਨੂੰ ਗੋਲੀ ਮਾਰ ਜਾਂਦਾ ਫਿਰ ਕੀ ਹੁੰਦਾ ਦੱਸੋ ਨਾ ਕਿੱਥੇ ਖੜਿਆ ਪੰਜਾਬ ਸਾਡਾ ਸਾਡੀ ਸਰਕਾਰ ਨੇ ਕਦੇ ਪੱਟੀਆਂ ਬਣੀਆਂ ਨਹੀਂ ਆ ਸਾਡੇ ਪ੍ਰਸ਼ਾਸਨ ਨੇ ਅੱਖਾਂ ਦੇ ਪੱਟੀਆਂ ਬਣੀ ਹੋਈਆਂ ਸਾਹ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ ਹੈ ਕਿਹਦਾ ਕਰਨਾ ਹੈ ਇਹ ਵੀ ਪਤਾ ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਅਜੀ ਸਰ ਇੱਕ ਕੱਲ ਦਾ ਇਨਸੀਡੈਂਟ ਹੈਗਾ ਜੀ ਕੱਲ ਸ਼ਾਮ ਨੂੰ 6 ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿਮੀ ਕੜਵਲ ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ ਹਮਲਾ ਕੀਤਾ ਹੈਗਾ ਤਾਨਿਸ਼ ਸ਼ਰੋਧ ਦੇ ਸਾਥੀਆਂ ਨੇ ਜਦੋਂ ਸਾਨੂੰ ਸੂਚਨਾ ਮਿਲੀ ਅਸੀਂ ਇਮੀਡੀਏਟਲੀ 307 ਔਰ ਆਮ ਜਨਤ ਦਾ ਪਰਚਾ ਦਰਜ ਕੀਤਾ ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਇਹਨਾਂ ਦਾ ਕੁਝ ਰੋਚ ਸੀਗਾ ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪ੍ਰਤਵੰਤੇ ਸੱਜਣ ਇਕੱਠੇ ਹੋਏ ਆ ਉਹਨਾਂ ਤੋਂ ਆਕੇ ਮੈਂ ਮੈਮੋਰੈਂਡਮ ਲਿਆ ਉਹਨਾਂ ਨੂੰ ਐਫਆਈਆਰ ਦੀ ਕਾਪੀ ਦਿੱਤੀ ਹੈ ਔਰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਕਿਹੜੇ ਕਿਹੜੇ ਬੰਦੇ ਜਿਸ ਦਾ ਕੋਈ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਹਜੇ ਰਿਵੀਲਿੰਗ ਕਰ ਸਕ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ ਮੈਸਸਪੀ ਸਾਹਿਬਾਨ ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈਗੀ ਗੋਲੀ ਚੱਲੀ ਹੈ ਕੋਈ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ ਦੇਖੋ ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲੀਮਿਨਰੀ ਸਾਹਮਣੇ ਆਈ ਹੈ ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ ਚਲੋ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ 307 ਹੋਰ ਆਮ ਜਨਕ ਦੀ ਐਫਆਈਆਰ ਦਰਜ ਕਰਤੀ ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਦੌਰੈਕੀ ਕਰ ਰਹੇ ਸੀ 19 ਤਰੀਕ ਨੂੰ ਜਿਹੜਾ ਹੈਗਾ ਤਾਨੇਸ਼ਿਸ਼ ਬਾਹਰ ਆਇਆ ਮਲਟੀਪਲ ਐਫਆਈਆਰ ਦਰਜ ਹੈ ਬੇਲ ਤੇ ਬਾਹਰ ਆਇਆ ਸੀਗਾ ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ ਅਸੀਂ ਗ੍ਰਿਫਤਾਰ ਕਰਦੇ ਨੇ ਐ ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ 307 ਦੀ ਐਫਆਈਆਰ ਦਰਜ ਹੋਈ ਹੈ ਉਸ ਨੂੰ ਵੀ ਸ਼ਾਮਿਲ ਹੈ ਇਹਦੇ ਵਿੱਚ ਇਹਦੇ ਵਿੱਚ ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਂ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਇਹ ਇਹਨਾਂ ਦੀ ਜਿਹੜੇ ਕੜਵਲ ਹੈਗੇ ਇੰਦਰਜੀਤ ਕੜਵਲ ਇਹ ਸਟੇਟਮੈਂਟ ਦੇਣਗੇ ਪਹਿਲਾਂ ਅਸੀਂ ਜਿਹੜੀ ਹੈਗੀ ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਉਹਦੇ ਮੁਤਾਬਕ ਅਸੀਂ ਐਫਆਰ ਦਰਸਾ ਰਹੇ ਹਾਂ ਜੀ ਯਾਰ ਇਹਨਾਂ ਨੂੰ ਅਸ਼ੋਰੈਂਸ ਦੇ ਦਿੱਤੀ ਹੈ ਜੀ ਬਾਜ਼ਾਰ ਜਲਦੀ ਖੁੱਲ ਜਾਏਗਾ ਥੈਂਕ ਯੂ